Chauhan Classes ਦੀ ਵਿਆਕਰਨ ਲੜੀ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਅੱਜ ਅਸੀਂ ਕਰਨ ਜਾ ਰਹੇ ਹਾਂ ਵਿਅੰਜਨ ਧੁਨੀਆਂ ਦੇ MCQ। ਸਾਡਾ ਪਹਿਲਾ ਸਵਾਲ ਹੈ, ਜਿਸ ਧੁਨੀ ਨੂੰ ਉਚਾਰਨ ਵਕਤ ਉਚਾਰਨ ਅੰਗ ਸਾਹ ਦੀ ਹਵਾ ਨੂੰ ਰੋਕ ਕੇ ਛੱਡਦੇ ਹਨ, ਡੈਸ਼ ਅਖਵਾਉਂਦੀ ਹੈ। ਕੀ ਅਖਵਾਉਂਦੀ ਹੈ? ਸਵਰ, ਵਿਅੰਜਨ, ਲਗਾਖਰ ਜਾਂ ਫਿਰ ਮਾਤਰਾ? ਦੱਸੋ। ਇਹ ਅਖਵਾਉਂਦੀ ਹੈਗੀ ਵਿਅੰਜਨ। ਸਾਹ ਦੀ ਹਵਾ ਜਿਹੜੀ ਫੇਫੜਿਆਂ ਦੇ ਵਿੱਚੋਂ ਸਾਡੇ ਆਉਂਦੀ ਹੈਗੀ, ਇਹਨੂੰ ਜਦੋਂ ਕੋਈ ਉਚਾਰਨ ਅੰਗ ਰੋਕ ਕੇ ਛੱਡਦਾ ਥੋੜੀ ਜਾਂ ਬਹੁਤੀ ਮਾਤਰਾ ਦੇ ਵਿੱਚ, ਉਹ ਤਾਂ ਕਹਾਉਂਦਾ ਹੈਗਾ ਵਿਅੰਜਨ। ਜਦੋਂ ਸਾਹ ਦੀ ਹਵਾ ਬੇਰੋਕ ਬਾਹਰ ਆਉਂਦੀ ਹੈ ਤਾਂ ਉਹ ਕਹਾਉਂਦੇ ਨੇਗੇ ਸਵਰ। ਉਚਾਰਨ ਅੰਗਾਂ ਨੂੰ ਕਿੰਨੇ ਭਾਗਾਂ 'ਚ ਵੰਡਿਆ ਜਾ ਸਕਦਾ ਹੈ? 2, 3, 5 ਜਾਂ ਫਿਰ 4? ਉਚਾਰਨ ਅੰਗਾਂ ਨੂੰ ਵੰਡਿਆ ਜਾਂਦਾ ਹੈਗਾ ਦੋ ਭਾਗਾਂ ਦੇ ਵਿੱਚ। ਉਹ ਦੋ ਭਾਗ ਕਿਹੜੇ-ਕਿਹੜੇ ਨੇਗੇ? ਚੁਸਤ ਉਚਾਰਨ ਅੰਗ ਤੇ ਸੁਸਤ ਉਚਾਰਨ ਅੰਗ। ਅੱਗੇ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ। ਅਗਲਾ ਸਵਾਲ, ਚੁਸਤ ਉਚਾਰਨ ਅੰਗ ਹੈ, ਦੱਸੋ ਇਹਨਾਂ ਦੇ ਵਿੱਚੋਂ ਕਿਹੜਾ? ਉੱਪਰਲਾ ਜਬਾੜਾ, ਤਾਲੂ ਜਿਹਨੂੰ ਅਸੀਂ ਤਾਲੂਆ ਕਹਿੰਦੇ ਆ ਮਾਲਵੇ ਦੇ ਵਿੱਚ, ਹੇਠਲਾ ਬੁੱਲ ਜਾਂ ਫਿਰ ਉੱਪਰਲੇ ਦੰਦ? ਦੱਸੋ ਜੀ। ਸਾਡੇ ਤੋਂ ਪੁੱਛਿਆ ਗਿਆ ਹੈਗਾ ਚੁਸਤ ਉਚਾਰਨ ਅੰਗ, ਭਾਵ ਜਿਹੜਾ ਐਕਟਿਵ ਹੁੰਦਾ ਹੈਗਾ, ਉਹ ਇਹਨਾਂ ਦੇ ਵਿੱਚੋਂ ਕਿਹੜਾ ਹੈਗਾ? ਹੇਠਲਾ ਬੁੱਲ। ਸੀ ਆਪਸ਼ਨ ਸਾਡਾ ਉੱਤਰ ਹੈਗਾ। ਹੁਣ ਚੁਸਤ ਜਿਹੜੇ ਉਚਾਰਨ ਅੰਗ ਹੁੰਦੇ ਨੇਗੇ, ਇਹ ਦੋ ਪ੍ਰਕਾਰ ਦੇ ਹੁੰਦੇ ਨੇਗੇ, ਚੁਸਤ ਉਚਾਰਨ ਅੰਗ ਤੇ ਸੁਸਤ ਉਚਾਰਨ ਅੰਗ। ਚੁਸਤ ਉਚਾਰਨ ਅੰਗ ਉਹ ਹੁੰਦੇ ਨੇਗੇ ਜਿਹੜੇ ਕਿਸੇ ਵੀ ਵਿਅੰਜਨ ਨੂੰ ਜਾਂ ਧੁਨੀ ਨੂੰ ਉਚਾਰਨ ਦੇ ਵਕਤ ਐਕਟਿਵ ਰਹਿੰਦੇ ਨੇ, ਚੁਸਤ ਰਹਿੰਦੇ ਨੇਗੇ। ਉਹ ਕਿਹੜੇ ਕਿਹੜੇ ਨੇ? ਸਾਡੇ ਹੇਠਲੇ ਜਬਾੜੇ ਨਾਲ ਜੁੜੇ ਹੋਏ ਜਿਹੜੇ ਵੀ ਅੰਗ ਨੇ, ਉਹ ਚੁਸਤ ਉਚਾਰਨ ਅੰਗ ਕਹਾਉਂਦੇ ਨੇ, ਕਿਉਂਕਿ ਹੇਠਲਾ ਜਬਾੜਾ ਹੀ ਐਕਟਿਵ ਹੁੰਦਾ ਹੈਗਾ। ਕਿਸੇ ਵੀ ਧੁਨੀ ਨੂੰ ਬੋਲਣ ਦੇ ਵਕਤ ਇਹ ਹੀ ਗਤੀਸ਼ੀਲ ਹੁੰਦਾ ਹੈ, ਭਾਵ ਇਹ ਹੀ ਹਿਲਦਾ ਹੈ। ਜਿਹੜਾ ਉੱਪਰਲਾ ਜਬਾੜਾ ਹੈ ਜਾਂ ਉੱਪਰਲੇ ਜਬਾੜੇ ਨਾਲ ਜੁੜੇ ਹੋਏ ਜਿਹੜੇ ਵੀ ਅੰਗ ਨੇਗੇ, ਭਾਵੇਂ ਉਹ ਤਾਲੂ ਹੋਵੇ, ਭਾਵੇਂ ਉੱਪਰਲੇ ਬੁੱਲ ਹੋਣ, ਭਾਵੇਂ ਉਹ ਉੱਪਰਲੇ ਦੰਦ ਹੋਣ, ਇਹ ਨੇਗੇ ਜਿਹੜੇ ਇਹ ਸੁਸਤ ਉਚਾਰਨ ਅੰਗ ਨੇ। ਜਿਹੜੇ ਹੇਠਲੇ ਜਬਾੜੇ ਦੇ ਨਾਲ ਜੁੜੇ ਹੋਏ ਅੰਗ ਨੇ, ਉਹ ਚੁਸਤ ਉਚਾਰਨ ਅੰਗ ਕਹਾਉਂਦੇ ਨੇਗੇ। ਹੇਠਲਾ ਸਵਾਲ, ਸੁਸਤ ਉਚਾਰਨ ਅੰਗ ਹੈ, ਪਹਿਚਾਣ ਕਰੋ ਕਿਹੜਾ? ਜੀਭ, ਹੇਠਲਾ ਬੁੱਲ, ਹੇਠਲਾ ਜਬਾੜਾ ਜਾਂ ਫਿਰ ਉੱਪਰਲੇ ਦੰਦ? ਦੱਸੋ। ਸਾਡੇ ਤੋਂ ਇਹਨਾਂ ਨੇ ਪੁੱਛਿਆ ਹੈਗਾ ਸੁਸਤ ਉਚਾਰਨ ਅੰਗ, ਭਾਵ ਜਿਹੜੇ ਸਥਿਰ ਰਹਿੰਦੇ ਨੇਗੇ, ਐਕਟਿਵ ਨਹੀਂ ਹੁੰਦੇ ਹੈਗੇ, ਉਹ ਇਹਨਾਂ ਦੇ ਵਿੱਚੋਂ ਕਿਹੜੇ ਨੇਗੇ? ਉੱਪਰਲੇ ਦੰਦ। ਸਾਨੂੰ ਆਮ ਬੋਲਚਾਲ ਦੇ ਵਿੱਚ ਕਈ ਵਾਰ ਲੱਗਦਾ, ਭੁਲੇਖਾ ਪੈਂਦਾ ਵੀ ਉੱਪਰਲੇ ਦੰਦ ਹਿਲਦੇ ਨੇਗੇ ਜਾਂ ਉੱਪਰਲਾ ਜਬਾੜਾ ਹਿਲਦਾ। ਉੱਪਰਲਾ ਜਬਾੜਾ ਨਹੀਂ ਹਿਲਦਾ ਹੁੰਦਾ, ਸਾਡਾ ਹੇਠਲਾ ਜਬਾੜਾ ਤੇ ਹੇਠਲੇ ਜਬਾੜੇ ਨਾਲ ਜੁੜੇ ਹੋਏ ਅੰਗ ਹੀ ਹਿਲਦੇ ਹੁੰਦੇ ਨੇਗੇ। ਇਸ ਕਰਕੇ ਉੱਪਰਲੇ ਜਬਾੜੇ ਦੇ ਨਾਲ ਜੁੜੇ ਹੋਏ ਜਿਹੜੇ ਵੀ ਅੰਗ ਨੇਗੇ, ਉਹ ਕਹਾਉਂਦੇ ਨੇ ਸੁਸਤ ਉਚਾਰਨ ਅੰਗ। ਤੇ ਆਪਾਂ ਤੋਂ ਪੁੱਛਿਆ ਗਿਆ ਇਹਨਾਂ ਨੇ ਸੁਸਤ ਉਚਾਰਨ ਅੰਗ, ਉਹ ਕਿਹੜਾ ਹੋ ਗਿਆ? ਉੱਪਰਲੇ ਦੰਦ, ਕਿਉਂਕਿ ਉੱਪਰਲੇ ਜਬਾੜੇ ਨਾਲ ਜੁੜੇ ਹੋਏ ਨੇਗੇ। ਠੀਕ ਹੈ ਜੀ। ਜੀਭ ਹੈਗੀ, ਇਹ ਚੁਸਤ ਉਚਾਰਨ ਅੰਗ ਹੈ।
ਹੇਠਲੇ ਬੁੱਲ ਨੇ, ਇਹ ਵੀ ਚੁਸਤ ਉਚਾਰਨ ਅੰਗ ਹੈ। ਹੇਠਲਾ ਜਬਾੜਾ ਹੈ, ਇਹ ਵੀ ਚੁਸਤ ਉਚਾਰਨ ਅੰਗ ਹੈ। ਠੀਕ ਹੈ ਜੀ। ਅੱਗੇ ਆ ਗਿਆ ਸਵਾਲ, ਪੰਜਾਬੀ ਵਿਅੰਜਨਾਂ ਦੀ ਕਿੰਨੇ ਆਧਾਰਾਂ ਤੇ ਵੰਡ ਕਰ ਸਕਦੇ ਹਾਂ? ਬਹੁਤ ਸੋਹਣਾ ਸਵਾਲ ਹੈਗਾ। 2 ਆਧਾਰਾਂ ਤੇ, 3 ਆਧਾਰਾਂ ਤੇ, 5 ਆਧਾਰਾਂ ਤੇ, 4 ਆਧਾਰਾਂ ਤੇ। ਦੱਸੋ। ਪੰਜਾਬੀ ਵਿਅੰਜਨਾਂ ਦੀ ਅਸੀਂ ਵੰਡ ਕਰ ਸਕਦੇ ਹਾਂਗੇ 2 ਆਧਾਰਾਂ ਤੇ, ਇਹ ਆਪਸ਼ਨ। ਉਹ ਕਿਹੜੇ-ਕਿਹੜੇ ਆਧਾਰ ਨੇ? ਉਚਾਰਨ ਸਥਾਨ ਦੇ ਆਧਾਰ ਤੇ ਤੇ ਉਚਾਰਨ ਵਿਧੀ ਦੇ ਆਧਾਰ ਤੇ। ਉਚਾਰਨ ਸਥਾਨ ਨੂੰ ਉਚਾਰਨ ਸਥਾਨ ਹੀ ਕਿਹਾ ਜਾਂਦਾ ਹੈ ਤੇ ਉਚਾਰਨ ਵਿਧੀ ਨੂੰ ਕਈ ਵਾਰੀ ਉਚਾਰਨ ਢੰਗ ਵੀ ਕਿਹਾ ਜਾਂਦਾ ਹੈ। ਸਾਡਾ ਛੇਵਾਂ ਸਵਾਲ ਹੈ, ਪੰਜਾਬੀ ਵਿਅੰਜਨ ਉਚਾਰਨ ਸਥਾਨ ਦੇ ਆਧਾਰ ਤੇ ਕਿੰਨੇ ਭਾਗਾਂ 'ਚ ਵੰਡਦੇ ਹਾਂ? ਉਚਾਰਨ ਸਥਾਨ ਦੇ ਆਧਾਰ ਤੇ, ਨਾ ਕਿ ਉਚਾਰਨ ਵਿਧੀ ਦੇ ਆਧਾਰ ਤੇ। 2, 4, 6 ਜਾਂ ਫਿਰ 7। ਦੱਸੋ। ਪੰਜਾਬੀ ਵਿਅੰਜਨਾਂ ਨੂੰ ਉਚਾਰਨ ਸਥਾਨ ਦੇ ਆਧਾਰ ਤੇ ਵੰਡਿਆ ਜਾਂਦਾ ਹੈਗਾ 6 ਭਾਗਾਂ ਦੇ ਵਿੱਚ। ਬਹੁਤ ਜ਼ਿਆਦਾ ਸਵਾਲ ਆਉਂਦਾ ਹੁੰਦਾ ਇਹ। ਉਹ 6 ਭਾਗ ਕਿਹੜੇ-ਕਿਹੜੇ ਨੇ? ਕੰਠੀ, ਤਾਲਵੀ, ਮੂਰਧਨੀ, ਦੰਤੀ, ਹੋਠੀ ਤੇ ਸੁਰਜੰਤਰੀ। ਇਹਦੀ ਇੱਕ ਸੀਕੁਐਂਸ ਸਮਝਣ ਵਾਲੀ ਹੁੰਦੀ ਹੈਗੀ। ਕਿਹੜੀ ਸੀਕੁਐਂਸ ਹੁੰਦੀ ਹੈਗੀ? ਕੰਠੀ, ਤਾਲਵੀ, ਮੂਰਧਨੀ, ਦੰਤੀ, ਹੋਠੀ ਤੇ ਸੁਰਜੰਤਰੀ। ਠੀਕ ਹੈ। ਅਗਲਾ ਸਵਾਲ, ਕੰਠੀ ਵਿਅੰਜਨ ਧੁਨੀ ਹੈ ਚੱਚਾ, ਕੱਕਾ, ਡੱਡਾ ਤੇ ਬੱਬਾ। ਦੱਸੋ। ਕੰਠੀ ਧੁਨੀਆਂ ਹੁੰਦੀਆਂ ਨੇ ਜਿਹੜੀਆਂ ਕੰਠ ਦੇ ਵਿੱਚੋਂ ਉਚਾਰੀਆਂ ਜਾਂਦੀਆਂ ਨੇ। ਕੰਠੀ ਧੁਨੀਆਂ ਵਾਲੀ ਸਾਡੇ ਕੋਲੇ ਵਰਗ ਕਿਹੜਾ ਹੈਗਾ? ਕੱਕਾ, ਖੱਖਾ, ਗੱਗਾ ਤੇ ਅੰਗਾ। ਇਹ ਸਾਡੇ ਕੋਲੇ ਨੇਗੀਆਂ ਕੰਠੀ ਧੁਨੀਆਂ। ਸਾਡਾ ਜਵਾਬ ਆ ਗਿਆ ਬੀ। ਚੱਚਾ ਕਿਹੜੀ ਹੈਗੀ? ਤਾਲਵੀ। ਡੱਡਾ ਕਿਹੜੀ ਹੈਗੀ? ਉਲਟ ਜੀਭੀ, ਜਿਹਨੂੰ ਅਸੀਂ ਮੂਰਤਨੀ ਵੀ ਕਹਿ ਦਿੰਦੇ ਹੈਗੇ। ਬੱਬਾ ਕਿਹੜੀ ਹੈਗੀ? ਹੋਠੀ। ਠੀਕ ਹੈ। ਅਗਲਾ ਸਵਾਲ, ਉਲਟ ਜੀਭੀ ਧੁਨੀ ਹੈ ਛੱਛਾ, ਦੱਦਾ, ਹੜਾੜਾ ਜਾਂ ਫਿਰ ਹਰਾਰਾ। ਉਲਟ ਜੀਭੀ ਧੁਨੀ ਹੈਗੀ ਇਹਨਾਂ ਦੇ ਵਿੱਚੋਂ ਹੜਾੜਾ। ਠੀਕ ਹੈ। ਉਲਟ ਜੀਭੀ ਦੇ ਵਿੱਚ ਕਿਹੜੀਆਂ ਆਉਂਦੀਆਂ ਨੇਗੀਆਂ? ਟੈਂਕਾ, ਠੱਠਾ, ਡੱਡਾ, ਹਣਾਣਾ, ਹੜਾੜਾ, ਇਹ ਨੇਗੀਆਂ ਜਿਹੜੀਆਂ ਲੱਲੇ ਪੈਰ ਬਿੰਦੀ, ਇਹ ਨੇਗੀਆਂ ਉਲਟ ਜੀਭੀ ਧੁਨੀਆਂ ਨੇਗੀਆਂ ਸਾਡੇ ਕੋਲੇ। ਛੱਛੇ ਪੈਰ ਛੱਛਾ ਹੈਗੀ, ਇਹ ਕਿਹੜੇ ਦੇ ਵਿੱਚ ਆਉਂਦੀ ਹੈ? ਇਹ ਤਾਲਵੀ ਦੇ ਵਿੱਚ ਆਉਂਦੀ ਹੈ। ਉਚਾਰਨ ਸਥਾਨ ਦੇ ਆਧਾਰ ਤੇ ਗੱਲ ਕਰ ਰਿਹਾ ਮੈਂ ਫਿਲਹਾਲ, ਨਾ ਕਿ ਉਚਾਰਨ ਵਿਧੀ ਦੇ ਆਧਾਰ ਤੇ। ਦੋਨੋਂ ਚੀਜ਼ਾਂ ਮੈਂ ਪੈਰਲਲ ਦੱਸਣੀਆਂ ਸ਼ੁਰੂ ਕਰਤੀਆਂ ਤੁਹਾਨੂੰ, ਫਿਰ ਇਹ ਚੀਜ਼ ਦੇ ਵਿੱਚ ਭੁਲੇਖਾ ਪੈਦਾ ਹੋਊਗਾ। ਦੱਦਾ ਕਿਹੜੀ ਹੈਗੀ? ਉਚਾਰਨ ਸਥਾਨ ਦੇ ਆਧਾਰ ਤੇ ਦੰਤੀ। ਰਾਰਾ ਕਿਹੜੀ ਹੈਗੀ? ਉਚਾਰਨ ਸਥਾਨ ਦੇ ਆਧਾਰ ਤੇ ਦੰਤੀ। ਠੀਕ ਹੈ। ਅਗਲਾ ਸਵਾਲ ਨੌਵਾਂ, ਹਾਹਾ ਉਚਾਰਨ ਸਥਾਨ ਆਧਾਰਿਤ ਕਿਹੜੀ ਧੁਨੀ ਹੈ? ਦੰਤੀ, ਹੋਠੀ, ਮੂਰਧਨੀ ਜਾਂ ਫਿਰ ਸੁਰਜੰਤਰੀ।
ਹਾਹਾ ਉਚਾਰਨ ਸਥਾਨ ਦੇ ਆਧਾਰ ਤੇ ਹੈਗੀ ਸੁਰਜੰਤਰੀ। ਸੁਰਜੰਤਰੀ ਕਿਹੜੀਆਂ ਹੁੰਦੀਆਂ ਨੇਗੀਆਂ? ਜਿਹੜੀਆਂ ਧੁਨੀਆਂ ਨੂੰ ਸਾਡੀਆਂ ਇਹਨਾਂ ਸੁਰਤੰਦਾਂ ਦੇ ਵਿੱਚੋਂ ਪੈਦਾ ਕੀਤਾ ਜਾਂਦਾ ਹੈਗਾ, ਕੰਠ ਦੇ ਵਿੱਚੋਂ ਪੈਦਾ ਕੀਤਾ ਜਾਂਦਾ ਹੈਗਾ। ਇਸ ਕਰਕੇ ਜਿਹੜੀ ਸੁਰਜੰਤਰੀ ਹੈਗੀ ਇਹਨੂੰ ਕੰਡੀ ਵੀ ਕਿਹਾ ਜਾਂਦਾ ਹੈ ਕਈ ਵਾਰ। ਤੇ ਸੁਰਜੰਤਰੀ ਪੰਜਾਬੀ ਭਾਸ਼ਾ ਦੇ ਵਿੱਚ ਇੱਕੋ ਇੱਕ ਧੁਨੀ ਹੈਗੀ ਹਾਹਾ। ਠੀਕ ਹੈ। ਅਗਲਾ ਸਵਾਲ, ਦੰਤੀ ਵਿਅੰਜਨ ਧੁਨੀ ਨਹੀਂ ਹੈ, ਨਹੀਂ ਪੁੱਛਿਆ। ਲੱਲੇ ਪੈਰ ਬਿੰਦੀ, ਨੰਨਾ, ਤੱਤਾ ਜਾਂ ਫਿਰ ਸੱਸਾ, ਦੱਸੋ। ਇਹਨਾਂ ਦੇ ਵਿੱਚੋਂ ਦੰਤੀ ਵਿਅੰਜਨ ਧੁਨੀ ਨਹੀਂ ਹੈਗੀ ਲੱਲੇ ਪੈਰ ਬਿੰਦੀ। ਠੀਕ ਹੈ। ਲੱਲੇ ਪੈਰ ਬਿੰਦੀ ਧੁਨੀ ਉਚਾਰਨ ਸਥਾਨ ਦੇ ਆਧਾਰ ਤੇ ਕਿਹੜੀ ਹੈਗੀ? ਮੂਰਧਨੀ, ਜਿਹਨੂੰ ਅਸੀਂ ਉਲਟ ਜੀਬੀ ਵੀ ਕਹਿੰਦੇ ਹੈਗੇ। ਦੰਤੀ ਕਿਹੜੀਆਂ ਕਿਹੜੀਆਂ ਨੇ? ਤੱਤਾ, ਥੱਥਾ, ਦੱਦਾ, ਨੰਨਾ, ਰਾਰਾ, ਲੱਲਾ, ਸੱਸਾ, ਜੱਜੇ ਪੈਰ ਬਿੰਦੀ, ਇਹ ਸਾਡੇ ਕੋਲ ਇੱਕ ਹੁੰਦੀਆਂ ਨੇਗੀਆਂ ਦੰਤੀ। ਠੀਕ ਹੈ। ਅਗਲਾ ਸਵਾਲ, ਸੱਸੇ ਪੈਰ ਬਿੰਦੀ ਅਤੇ ਯਈਆ ਦਾ ਉਚਾਰਨ ਸਥਾਨ ਦੱਸੋ। ਕੰਠੀ ਹੈ, ਸੁਰਜੰਤਰੀ ਹੈ, ਤਾਲਵੀ ਹੈ ਜਾਂ ਫਿਰ ਨਾਸਕੀ ਹੈ? ਸੱਸੇ ਪੈਰ ਬਿੰਦੀ ਅਤੇ ਯਈਆ, ਇਹਨਾਂ ਧੁਨੀਆਂ ਦਾ ਉਚਾਰਨ ਸਥਾਨ ਹੈਗਾ ਤਾਲਵੀ। ਤਾਲਵੀ ਤਾਲਵੀ ਕਿਹੜੀਆਂ ਹੁੰਦੀਆਂ ਨੇ? ਜਿਨ੍ਹਾਂ ਨੂੰ ਉਚਾਰਨ ਦੇ ਵਕਤ ਜੀਭ ਤਾਲੂਏ ਨਾਲ ਲੱਗ ਕੇ ਹੇਠਾਂ ਆਉਂਦੀ ਹੈਗੀ। ਇਹਦੇ ਵਿੱਚ ਕਿਹੜੀਆਂ ਆਉਂਦੀਆਂ ਤਾਲਵੀ ਦੇ ਵਿੱਚ? ਚੱਚਾ, ਛੱਛਾ, ਜੱਜਾ, ਅੰਨ੍ਹਾ। ਠੀਕ ਹੈ। ਇਸ ਤੋਂ ਬਾਅਦ ਸਾਡੇ ਕੋਲੇ ਆ ਗਈ ਸੱਸੇ ਪੈਰ ਬਿੰਦੀ ਤੇ ਯਈਆ, ਇਹ ਤਾਲਵੀ ਦੇ ਵਿੱਚ ਆਉਂਦੀਆਂ ਨੇਗੀਆਂ ਧੁਨੀਆਂ। 12ਵਾਂ ਸਵਾਲ ਹੈ ਸਾਡਾ, ਪੰਜਾਬੀ ਭਾਸ਼ਾ ਵਿੱਚ ਡੱਕਵੇਂ ਵਿਅੰਜਨਾਂ ਦੀ ਕੁੱਲ ਗਿਣਤੀ ਹੈ। ਪੰਜਾਬੀ ਭਾਸ਼ਾ ਦੇ ਵਿੱਚ ਡੱਕਵੇਂ ਵਿਅੰਜਨਾਂ ਦੀ ਕੁੱਲ ਗਿਣਤੀ ਕਿੰਨੀ ਹੈ? 12, 11, 15 ਜਾਂ ਫਿਰ 17? ਦੱਸੋ। ਡੱਕਵੇਂ ਵਿਅੰਜਨਾਂ ਦੀ ਪੰਜਾਬੀ ਦੇ ਵਿੱਚ ਕੁੱਲ ਗਿਣਤੀ ਹੈਗੀ 15। ਡੱਕਵੇਂ ਵਿਅੰਜਨ ਹੁੰਦੇ ਕਿਹੜੇ ਨੇ? ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਂਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਪੱਪਾ, ਫੱਫਾ, ਬੱਬਾ। ਇਹ ਨੇਗੇ 5 ਤੀਏ 15। ਇਹ ਸਾਡੇ ਕੋਲੇ ਕਹਾਉਂਦੇ ਨੇਗੇ ਡੱਕਵੇਂ ਵਿਅੰਜਨ। ਡੱਕਵੇਂ ਵਿਅੰਜਨ ਤੇ ਅਡੱਕਵੇਂ ਵਿਅੰਜਨ, ਇਹ ਉਚਾਰਨ ਵਿਧੀ ਦੇ ਪੱਖ ਤੋਂ ਇਹ ਦੋ ਹੁੰਦੇ ਨੇਗੇ। ਡੱਕਵੇਂ ਕਹਾਉਂਦੇ ਨੇਗੇ ਜਿਨ੍ਹਾਂ ਨੂੰ ਉਚਾਰਨ ਦੇ ਵਕਤ ਉਚਾਰਨ ਅੰਗਾਂ ਦੇ ਵੱਲੋਂ ਸਾਹ ਦੀ ਹਵਾ ਨੂੰ ਪੂਰੀ ਤਰ੍ਹਾਂ ਰੋਕ ਕੇ ਛੱਡਿਆ ਜਾਂਦਾ ਹੈਗਾ, ਉਹ ਕਹਾਉਂਦੇ ਨੇਗੇ ਡੱਕਵੇਂ। ਜਿਨ੍ਹਾਂ ਨੂੰ ਜਿਹੜੇ ਵਿਅੰਜਨਾਂ ਨੂੰ ਉਚਾਰਨ ਦੇ ਵਕਤ ਸਾਹ ਦੀ ਹਵਾ ਨੂੰ ਬਹੁਤ ਥੋੜੀ ਮਾਤਰਾ ਦੇ ਵਿੱਚ ਰੋਕ ਕੇ ਛੱਡਿਆ ਜਾਂਦਾ ਹੈਗਾ, ਉਹ ਕਹਾਉਂਦੇ ਨੇਗੇ ਅਡੱਕਵੇਂ ਵਿਅੰਜਨ। ਅਗਲਾ, ਨਾਦੀ ਵਿਅੰਜਨ ਹੈ ਕੱਕਾ, ਜੱਜਾ, ਟੈਂਕਾ ਜਾਂ ਫਿਰ ਫੱਫਾ।
ਦੱਸੋ। ਨਾਦੀ ਵਿਅੰਜਨ ਹੈਗਾ ਇਹਨਾਂ ਦੇ ਵਿੱਚੋਂ ਜੱਜਾ। ਹਰ ਲਾਈਨ ਦਾ ਤੀਸਰਾ ਅੱਖਰ ਨਾਦੀ ਹੁੰਦਾ ਹੈਗਾ। ਨਾਦੀ ਵਿਅੰਜਨਾਂ ਦੇ ਵਿੱਚ ਕਿਹੜੇ ਕਿਹੜੇ ਆਉਂਦੇ ਨੇਗੇ? ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ। ਪੰਜ ਨੇਗੇ ਨਾਦੀ ਵਿਅੰਜਨ। ਨਾਦੀ ਵਿਅੰਜਨਾਂ ਨੂੰ ਹੋਰ ਕੀ ਕਿਹਾ ਜਾਂਦਾ ਹੈਗਾ? ਸਘੋਸ਼। ਸਘੋਸ਼। ਨਾਦੀ ਤੇ ਅਨਾਦੀ ਹੁੰਦੇ ਨੇਗੇ। ਨਾਦੀ ਵਿਅੰਜਨਾਂ ਨੂੰ ਸਘੋਸ਼ ਕਿਹਾ ਜਾਂਦਾ ਹੈਗਾ, ਅਨਾਦੀ ਵਿਅੰਜਨਾਂ ਨੂੰ ਅਘੋਸ਼ ਕਿਹਾ ਜਾਂਦਾ ਹੈਗਾ, ਆੜੇ ਨਾਲ। ਚੇਤੇ ਰੱਖਿਓ ਇਹ ਗੱਲ। ਪੰਜਾਬੀ ਭਾਸ਼ਾ ਵਿੱਚ ਕੁੱਲ ਨਾਦੀ ਵਿਅੰਜਨ ਹਨ, ਹੁਣੇ ਦੱਸ ਕੇ ਹਟੇ ਆ, 5, 3, 7 ਤੇ 10। ਪੰਜਾਬੀ ਭਾਸ਼ਾ ਦੇ ਵਿੱਚ ਨਾਦੀ ਵਿਅੰਜਨ ਹੁੰਦੇ ਨੇਗੇ 5। ਕਿਹੜੇ ਕਿਹੜੇ ਮੈਂ ਹੁਣੇ ਦੱਸ ਕੇ ਹਟਿਆਂਗਾ? ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ। ਨਾਦੀ ਉਹਨਾਂ ਨੂੰ ਇਸ ਕਰਕੇ ਕਿਹਾ ਜਾਂਦਾ ਵੀ ਸਾਡੀਆਂ ਨਾਦ ਤੰਤੀਆਂ ਦੇ ਵਿੱਚੋਂ ਪੈਦਾ ਹੁੰਦੇ ਨੇਗੇ, ਇਸ ਲਈ ਨਾਦੀ ਵਿਅੰਜਨ ਕਹਾਉਂਦੇ ਨੇਗੇ। ਅਨਾਦੀ ਮਹਾਪ੍ਰਾਣ ਵਿਅੰਜਨਾਂ ਦੀ ਗਿਣਤੀ ਦੱਸੋ। 7, 5, 4 ਜਾਂ ਫਿਰ 10। ਅਨਾਦੀ ਮਹਾਪ੍ਰਾਣ ਵਿਅੰਜਨਾਂ ਦੀ ਗਿਣਤੀ ਹੈ ਸਾਡੇ ਕੋਲੇ 5। ਸਾਡੀ ਆਪਸ਼ਨ ਹੈਗੀ ਬੀ। ਅਨਾਦੀ ਮਹਾਪ੍ਰਾਣ ਸਾਡੇ ਕੋਲ ਹੈ ਕਿਹੜੇ ਨੇਗੇ? ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ, ਜਿਨ੍ਹਾਂ ਨੂੰ ਉਚਾਰਨ ਦੇ ਵਕਤ ਸਾਡਾ ਜਿਹੜਾ ਪ੍ਰਾਣ ਹੈਗਾ, ਅੰਦਰੋਂ ਸਾਡੀ ਸਾਹ ਦੀ ਹਵਾ ਹੈਗੀ, ਉਹ ਇੱਕ ਗੁੱਛੇ ਦੇ ਰੂਪ ਵਿੱਚ ਬਾਹਰ ਆਉਂਦੀ ਹੈਗੀ। ਅਗਲਾ ਸਵਾਲ, ਉਚਾਰਨ ਵਿਧੀ ਆਧਾਰਿਤ ਲੱਲਾ ਤੇ ਲੱਲੇ ਪੈਰ ਬਿੰਦੀ ਕਿਹੜੇ ਵਿਅੰਜਨ ਹਨ? ਉਚਾਰਨ ਵਿਧੀ ਦੇ ਆਧਾਰ ਤੇ, ਨਾ ਕਿ ਉਚਾਰਨ ਸਥਾਨ ਦੇ ਆਧਾਰ ਤੇ। ਉਚਾਰਨ ਵਿਧੀ ਆਧਾਰ ਤੇ ਕਿਹੜੇ ਨੇ? ਖੈਵੇਂ, ਸਰਕਵੇਂ, ਪਾਸੇਦਾਰ ਜਾਂ ਫਿਰ ਨਾਸਕੀ। ਉਚਾਰਨ ਵਿਧੀ ਦੇ ਪੱਖੋਂ ਨੇਗੇ ਇਹ ਪਾਸੇਦਾਰ। ਪਾਸੇਦਾਰ ਇਹਨਾਂ ਨੂੰ ਕਿਉਂ ਕਹਿੰਦੇ ਆਂਗੇ ਕਿ ਇਹਨਾਂ ਵਿਅੰਜਨਾਂ ਨੂੰ ਉਚਾਰਨ ਦੇ ਵਕਤ ਜਦੋਂ ਜੀਭ ਖੜੀ ਹੁੰਦੀ ਹੈ, ਸਿੱਧੀ ਖੜੀ ਹੁੰਦੀ ਹੈ ਤਾਲੂਏ ਵੱਲ, ਤਾਂ ਸਾਹ ਦੀ ਹਵਾ ਜੀਭ ਦੇ ਦੋਨਾਂ ਪਾਸਿਆਂ ਦੀ ਲੰਘ ਜਾਂਦੀ ਹੈ, ਇਸ ਕਰਕੇ ਇਹ ਪਾਸੇਦਾਰ ਵਿਅੰਜਨ ਕਹਾਉਂਦੇ ਨੇਗੇ। ਉਚਾਰਨ ਵਿਧੀ ਪੱਖੋਂ ਕੰਬਵਾਂ ਵਿਅੰਜਨ ਕਿਹੜਾ ਹੈ? ਰਾੜਾ, ਸੱਸੇ ਪੈਰ ਬਿੰਦੀ, ਵਾਵਾ ਜਾਂ ਫਿਰ ਰਾਰਾ। ਕੰਬਵਾਂ ਵਿਅੰਜਨ ਕਹਾਉਂਦਾ ਹੈਗਾ ਰਾਰਾ। ਇਸ ਕਰਕੇ ਇਹ ਕੰਬਵਾਂ ਉਚਾਰਨ ਵਿਧੀ ਦੇ ਪੱਖ ਤੋਂ ਹੈ। ਜੇ ਅਸੀਂ ਉਚਾਰਨ ਸਥਾਨ ਦੇ ਆਧਾਰ ਤੇ ਰਾਰੇ ਨੂੰ ਦੇਖਾਂਗੇ ਫਿਰ ਇਹ ਦੰਤੀ ਹੋਊਗਾ, ਜੇ ਉਚਾਰਨ ਵਿਧੀ ਦੇ ਪੱਖੋਂ ਦੇਖਾਂਗੇ ਫਿਰ ਇਹ ਕੰਬਵਾਂ ਬਣੂਗਾ, ਕਿਉਂਕਿ ਇਸ ਵਿਅੰਜਨ ਨੂੰ ਉਚਾਰਨ ਦੇ ਵਕਤ ਸਾਡੀ ਜੀਭ ਦੇ ਵਿੱਚ ਕਾਂਬਾ ਪੈਦਾ ਹੁੰਦਾ ਹੈ, ਇਸ ਲਈ ਇਹ ਕੰਬਵਾਂ ਕਹਾਉਂਦਾ ਹੈਗਾ। ਨਾਸਕੀ ਵਿਅੰਜਨ ਧੁਨੀ ਨਹੀਂ ਹੈ। ਅੰਗਾ, ਅੰਨ੍ਹਾ, ਘੱਗਾ ਜਾਂ ਫਿਰ ਮੰਮਾ।
ਨਾਸਕੀ ਵਿਅੰਜਨ ਧੁਨੀ ਇਹਨਾਂ ਦੇ ਵਿੱਚੋਂ ਨਹੀਂ ਹੈਗੀ, ਘੱਗਾ। ਠੀਕ ਹੈ। ਨਾਸਕੀ ਵਿਅੰਜਨ ਧੁਨੀਆਂ ਦੀ ਪੰਜਾਬੀ ਚ ਗਿਣਤੀ ਕਿੰਨੀ ਹੈ? 5। ਉਹ ਕਿਹੜੀਆਂ ਕਿਹੜੀਆਂ ਨੇ? ਅੰਗਾ, ਅੰਝਾ, ਹਣਾਣਾ, ਨੰਨਾ ਤੇ ਮੰਮਾ। 19ਵਾਂ ਸਵਾਲ, ਨਾਦੀ ਅਲਪ ਪ੍ਰਾਣ ਵਿਅੰਜਨਾਂ ਦਾ ਸਹੀ ਜੁੱਟ ਹੈ। ਕੱਕਾ ਗੱਗਾ, ਦੱਦਾ ਬੱਬਾ, ਖੱਖਾ ਤੇ ਛੱਛਾ, ਟੈਂਕਾ ਠੱਠਾ। ਦੱਸੋ, ਨਾਦੀ ਅਲਪ ਪ੍ਰਾਣ ਵਿਅੰਜਨਾਂ ਦਾ ਸਹੀ ਜੁੱਟ ਹੈਗਾ ਦੱਦਾ, ਬੀ ਆਪਸ਼ਨ। ਨਾਦੀ ਅਲਪ ਪ੍ਰਾਣ ਦੇ ਵਿੱਚ ਕਿਹੜੇ ਆਉਂਦੇ ਨੇਗੇ? ਗੱਗਾ, ਜੱਜਾ, ਡੱਡਾ, ਦੱਦਾ, ਬੱਬਾ, 5 ਆਉਂਦੇ ਨੇਗੇ। ਠੀਕ ਹੈ, ਬਾਕੀ ਸਾਡੀਆਂ ਆਪਸ਼ਨਾਂ ਰੱਦ ਹੋ ਗਈਆਂ। 20ਵਾਂ ਸਵਾਲ, ਗਲੋਟਲ ਵਿਅੰਜਨ ਕਿਸ ਨੂੰ ਕਿਹਾ ਜਾਂਦਾ ਹੈ? ਕੰਠੀ ਨੂੰ, ਤਾਲਵੀ ਨੂੰ, ਸੁਰਯੰਤਰੀ ਨੂੰ ਜਾਂ ਫਿਰ ਹੋਠੀ ਨੂੰ? ਗਲੋਟਲ ਕਿਹਾ ਜਾਂਦਾ ਹੈਗਾ ਸੁਰਜੰਤਰੀ ਨੂੰ। ਅੰਗਰੇਜ਼ੀ ਭਾਸ਼ਾ ਦੇ ਵਿੱਚ ਕਿਹੜੇ ਵਿਅੰਜਨ ਨੂੰ ਕੀ ਕਿਹਾ ਜਾਂਦਾ ਹੈਗਾ? ਇਹ ਸਵਾਲ ਆਮ ਤੌਰ ਤੇ ਆਉਣ ਲੱਗ ਗਏ ਪੇਪਰਾਂ ਦੇ ਵਿੱਚ। ਸੁਰਜੰਤਰੀ, ਜਿਹਨੂੰ ਅਸੀਂ ਪੰਜਾਬੀ ਚ ਸੁਰਜੰਤਰੀ ਕਹਿ ਦਿੰਦੇ ਹਾਂ ਜਾਂ ਘੰਡੀ ਕਹਿ ਦਿੰਦੇ ਹਾਂ, ਇਹਨੂੰ ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਹੈਗਾ ਗਲੋਟਲ। ਠੀਕ ਹੈ। ਅਗਲਾ ਸਵਾਲ, ਹੇਠ ਲਿਖਿਆਂ ਦਾ ਸਹੀ ਮਿਲਾਨ ਕਰੋ। ਆ ਗਏ ਉਹੀ ਸਵਾਲ ਇਹਦੇ ਨਾਲ ਮਿਲਦੇ ਜੁਲਦੇ। ਇਹ ਮੈਂ ਇਸ ਕਰਕੇ ਜਾਣਬੁੱਝ ਕੇ ਇਸ ਤਰ੍ਹਾਂ ਦਾ ਸਵਾਲ ਪੈਦਾ ਕੀਤਾ ਹੈ ਤਾਂ ਕਿ ਤੁਹਾਨੂੰ ਸਾਰਾ ਯਾਦ ਹੋ ਜੇ ਇਹ ਵੀ ਕਿਹੜੇ ਵਿਅੰਜਨ ਨੂੰ ਅੰਗਰੇਜ਼ੀ 'ਚ ਕੀ ਕਿਹਾ ਜਾਂਦਾ ਹੈ, ਕਿਹੜੇ ਨੂੰ ਕੀ ਕਿਹਾ ਜਾਂਦਾ ਹੈਗਾ। ਇਹ ਸਵਾਲ ਬਹੁਤ ਜ਼ਿਆਦਾ ਆਉਣੇ ਸ਼ੁਰੂ ਹੋ ਚੁੱਕੇ ਨੇਗੇ। ਦੱਸੋ, ਸਭ ਤੋਂ ਪਹਿਲਾਂ ਆ ਗਿਆ ਕੰਠੀ। ਕੰਠੀ ਨੂੰ ਕਿਹਾ ਜਾਂਦਾ ਹੈਗਾ ਵੈਲਰ। ਤਾਲਵੀ, ਤਾਲਵੀ ਨੂੰ ਕਿਹਾ ਜਾਂਦਾ ਹੈਗਾ ਪਲੈਟਲ। ਮੂਰਧਨੀ, ਮੂਰਧਨੀ ਨੂੰ ਕਿਹਾ ਜਾਂਦਾ ਹੈਗਾ ਰੀਟਰੋਫਲੈਕਸ। ਮੂਰਧਨੀ ਉਹ ਹੈ ਜਿਹਨੂੰ ਪੰਜਾਬੀ ਦੇ ਵਿੱਚ ਮੂਰਧਨੀ ਵੀ ਕਿਹਾ ਜਾਂਦਾ ਹੈ ਤੇ ਇਸ ਨੂੰ ਉਲਟ ਜੀਭੀ ਵੀ ਕਿਹਾ ਜਾਂਦਾ ਹੈ। ਦੰਤੀ, ਦੰਤੀ ਨੂੰ ਕਿਹਾ ਜਾਂਦਾ ਅੰਗਰੇਜ਼ੀ ਦੇ ਵਿੱਚ ਡੈਂਟਲ। ਠੀਕ ਹੈ। ਅਗਲਾ ਸਵਾਲ, ਕਿਸ ਧੁਨੀ ਨੂੰ ਲੈਬੀਅਲ ਕਿਹਾ ਜਾਂਦਾ ਹੈ? ਕੰਡੀ ਨੂੰ, ਹੋਠੀ ਨੂੰ, ਕੰਠੀ ਨੂੰ ਜਾਂ ਫਿਰ ਮੂਰਧਨੀ ਨੂੰ? ਵੈਸੇ ਇਸ ਸਵਾਲ ਦਾ ਜਵਾਬ ਪਹਿਲਾਂ ਵਾਲੇ ਸਵਾਲ ਦੇ ਵਿੱਚ ਪਿਆ ਹੈਗਾ ਤੇ ਤੁਸੀਂ ਬਹੁਤ ਆਸਾਨੀ ਨਾਲ ਕਰ ਲਿਆ ਹੋਊਗਾ। ਇਹ ਲੈਬੀਅਲ ਕਿਹਾ ਜਾਂਦਾ ਹੈਗਾ ਹੋਠੀ ਨੂੰ। ਕਿਉਂ? ਕਿਉਂਕਿ ਕੰਡੀ ਦੀ ਅਸੀਂ ਆਲਰੇਡੀ ਗੱਲ ਕਰ ਚੁੱਕੇ ਹਾਂ, ਜਿਹਨੂੰ ਕੰਡੀ ਕਿਹਾ ਜਾਂਦਾ ਹੈ ਤੇ ਸੁਰਜੰਤਰੀ ਕਿਹਾ ਜਾਂਦਾ ਹੈਗਾ ਤੇ ਅੰਗਰੇਜ਼ੀ ਦੇ ਵਿੱਚ ਇਹਨੂੰ ਕਿਹਾ ਜਾਂਦਾ ਹੈਗਾ ਗਲੋਟਲ। ਕੰਠੀ ਨੂੰ ਕਿਹਾ ਜਾਂਦਾ ਹੈਗਾ ਵੈਲਰ, ਮੂਰਧਨੀ ਨੂੰ ਕਿਹਾ ਜਾਂਦਾ ਹੈਗਾ ਰੀਟਰੋਫਲੈਕਸ। ਠੀਕ ਹੈ। ਅਗਲਾ ਸਵਾਲ, ਫੜਕਵੇਂ ਵਿਅੰਜਨ ਦੀ ਪਹਿਚਾਣ ਕਰੋ। ਹੜਾੜਾ, ਹਰਾਰਾ, ਫੱਫੇ ਪੈਰ ਬਿੰਦੀ ਤੇ ਸੱਸੇ ਪੈਰ ਬਿੰਦੀ।
ਫੜਕਵਾਂ ਕਿਹਾ ਜਾਂਦਾ ਹੈਗਾ ਪੰਜਾਬੀ ਭਾਸ਼ਾ ਦੇ ਵਿੱਚ ਉਚਾਰਨ ਵਿਧੀ ਦੇ ਪੱਖ ਤੋਂ ਰਾੜੇ ਨੂੰ। ਫੜਕਵਾਂ ਰਾੜਾ ਹੋ ਗਿਆ, ਕੰਬਵਾਂ ਹੋ ਗਿਆ ਹਰਾਰਾ। ਫੱਫੇ ਪੈਰ ਬਿੰਦੀ ਤੇ ਸੱਸੇ ਪੈਰ ਬਿੰਦੀ ਇਹ ਹੋ ਗਏ ਖੈਵੇਂ। ਠੀਕ ਹੈ, ਸਾਡਾ ਉੱਤਰ ਹੈਗਾ ਰਾੜਾ, ਫੜਕਵਾਂ। ਫੜਕਵੇਂ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਿਹਾ ਜਾਂਦਾ ਹੈਗਾ? ਫਲੈਪ, FLAP, ਜਾਂ ਇਹਨੂੰ ਸਿੱਧੇ ਹੀ ਪੰਜਾਬੀ ਦੇ ਵਿੱਚ ਵੀ ਪਾ ਦਿੰਦੇ ਹੁੰਦੇ ਨੇਗੇ ਇਸ ਤਰ੍ਹਾਂ, ਫਲੈਪ ਵਿਅੰਜਨ ਦੀ ਪਹਿਚਾਣ ਕਰੋ, ਭਾ ਫੜਕਵੇਂ ਦੀ ਪਹਿਚਾਣ ਕਰੋ। ਫਲੈਪ ਕਿਸ ਨੂੰ ਕਿਹਾ ਜਾਂਦਾ ਹੈ? ਅਗਲਾ ਸਵਾਲ, ਕਿਹੜੇ ਵਿਅੰਜਨ ਨਸਲ ਅਖਵਾਉਂਦੇ ਹਨ? ਪਾਸੇਦਾਰ, ਸਰਕਵੇਂ, ਖੈਵੇਂ ਜਾਂ ਫਿਰ ਨਾਸਕੀ। ਨਸਲ ਕਿਹਾ ਜਾਂਦਾ ਹੈਗਾ ਪੰਜਾਬੀ ਇਹਦੇ ਵਿੱਚ ਅੰਗਰੇਜ਼ੀ ਦੇ ਵਿੱਚ ਨਾਸਕੀ ਵਿਅੰਜਨ ਨੂੰ, ਜਿਹੜੇ ਸਾਡੇ ਕੋਲੇ ਪੰਜ ਨੇਗੇ, ਅੰਗਾ, ਅੰਨਾ, ਹਣਾਣਾ, ਨੰਨਾ ਤੇ ਮੰਮਾ। 25ਵਾਂ ਸਵਾਲ ਹੈ, ਸ਼ੁੱਧ ਦੰਤੀ ਧੁਨੀਆਂ ਦਾ ਸਮੂਹ ਹੈ? ਤੱਤਾ, ਥੱਥਾ, ਨੰਨਾ, ਤੱਤਾ, ਥੱਥਾ, ਦੱਦਾ, ਨੰਨਾ, ਰਾਰਾ, ਲੱਲਾ ਤੇ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਸ਼ੁੱਧ ਦੰਤੀ ਧੁਨੀਆਂ ਨੇਗੀਆਂ ਸਾਡੇ ਕੋਲੇ ਤੱਤਾ, ਥੱਥਾ ਤੇ ਦੱਦਾ। ਇਹ ਸਵਾਲ ਬਹੁਤ ਆਉਂਦਾ ਹੈਗਾ। ਪੰਜਾਬੀ ਭਾਸ਼ਾ ਦੇ ਵਿੱਚ ਸ਼ੁੱਧ ਦੰਤੀ ਧੁਨੀਆਂ ਕਿੰਨੀਆਂ ਨੇ? ਤਿੰਨ, ਤੱਤਾ, ਥੱਥਾ ਤੇ ਦੱਦਾ। ਜਿਹੜੀਆਂ ਬਾਕੀ ਧੁਨੀਆਂ ਨੇਗੀਆਂ ਤੱਤੇ ਥੱਥੇ ਵਾਲੀ ਲਾਈਨ ਦੇ ਵਿੱਚ, ਉਹ ਸ਼ੁੱਧ ਦੰਤੀ ਨਹੀਂ ਕਹਾਉਂਦੀਆਂ ਹੈਗੀਆਂ, ਕਿਉਂਕਿ ਉਹਨਾਂ ਨੂੰ ਉਚਾਰਨ ਦੇ ਵਕਤ ਜਿਹੜੀ ਜੀਭ ਹੈ ਸਿੱਧੀ ਦੰਦਾਂ ਨਾਲ ਲੱਗਣ ਦੀ ਬਜਾਏ ਥੋੜੀ ਜਿਹੀ ਉੱਪਰ ਨੂੰ ਹੋ ਜਾਂਦੀ ਹੈ ਤਾਲੂ ਵਾਲੇ ਵੱਲ। ਵਿਅੰਜਨਾਂ ਦਾ ਕਿਹੜਾ ਸਮੂਹ ਚੜ੍ਹਦੇ ਪੰਜਾਬ ਵਿੱਚ ਸੁਰ ਵਿੱਚ ਬਦਲ ਗਿਆ ਹੈ? ਜਾਂ ਸਵਾਲ ਹੁੰਦਾ ਹੈ ਵਿਅੰਜਨਾਂ ਦਾ ਕਿਹੜਾ ਸਮੂਹ ਚੜ੍ਹਦੇ ਪੰਜਾਬ ਵਿੱਚ ਸੁਰ ਵਿੱਚ ਰੂਪਾਂਤਰਿਤ ਹੋ ਗਿਆ ਹੈ? ਰੂਪਾਂਤਰਿਤ ਸ਼ਬਦ ਵਰਤ ਲੈਂਦੇ ਨੇ ਕਈ ਵਾਰ। ਕਿਹੜਾ? ਪੱਪਾ, ਭੱਬਾ, ਲੱਲਾ, ਸੱਸਾ, ਨੰਨਾ, ਯਈਆ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਠੱਠਾ, ਥੱਥਾ, ਮੰਮਾ, ਅੰਗਾ, ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ। ਦੱਸੋ, ਇਸ ਸਵਾਲ ਦਾ ਜਵਾਬ ਹੈਗਾ ਡੀ ਆਪਸ਼ਨ। ਜਿਹੜੀਆਂ ਇਹ ਧੁਨੀਆਂ ਨੇਗੀਆਂ ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ, ਇਹ ਵੈਸੇ ਮੂਲ ਰੂਪ ਦੇ ਵਿੱਚ ਨਾਦੀ ਮਹਾਪ੍ਰਾਣ ਧੁਨੀਆਂ ਸੀਗੀਆਂ, ਪਰ ਇਹ ਧੁਨੀਆਂ ਨੇ ਜਿਹੜੀਆਂ ਸਾਡੇ ਲਹਿੰਦੇ ਪੰਜਾਬ ਦੇ ਵਿੱਚ, ਪਾਕਿਸਤਾਨੀ ਪੰਜਾਬ ਦੇ ਵਿੱਚ ਤਾਂ ਮੂਲ ਰੂਪ ਦੇ ਵਿੱਚ ਉਚਾਰੀਆਂ ਜਾਂਦੀਆਂ ਨੇ। ਉਹ ਕਹਿੰਦੇ ਨੇ ਘਰ, ਢੋਲ, ਪਰ ਅਸੀਂ ਕਹਿੰਦੇ ਹਾਂ ਘਰ, ਢੋਲ। ਸਾਡੇ ਵਾਲੇ ਪਾਸੇ ਕੀ ਹੋ ਗਿਆ, ਇਹ ਧੁਨੀਆਂ ਸੁਰ ਦੇ ਵਿੱਚ ਬਦਲ ਗਈਆਂ। ਜੇ ਪੰਜਾਬੀ ਭਾਸ਼ਾ ਦੇ ਵਿੱਚ ਸੁਰ ਹੈ ਤਾਂ ਸੁਰ ਦੇ ਹੋਣ ਦਾ ਕਾਰਨ ਇਹ ਪੰਜੇ ਹੀ ਧੁਨੀਆਂ ਨੇ। ਇਹਨਾਂ ਨੂੰ ਨਾਦੀ ਮਹਾਪ੍ਰਾਣ ਕਿਹਾ ਜਾਂਦਾ ਵੈਸੇ, ਪਰ ਇਹ ਨਾਦੀ ਮਹਾਪ੍ਰਾਣ ਵਜੋਂ ਪੰਜਾਬੀ 'ਚ ਉਚਾਰੀਆਂ ਨਹੀਂ ਜਾਂਦੀਆਂ, ਇਹ ਸੁਰ ਦੇ ਵਿੱਚ ਬਦਲ ਗਈਆਂ। ਅਗਲਾ ਸਵਾਲ, ਪੰਜਾਬੀ ਭਾਸ਼ਾ ਵਿੱਚ ਕੁੱਲ ਵਿਅੰਜਨ ਧੁਨੀਆਂ ਹਨ ਕਿੰਨੀਆਂ? 21, 29, 35 ਜਾਂ ਫਿਰ 41?
ਪੰਜਾਬੀ ਭਾਸ਼ਾ ਦੇ ਵਿੱਚ ਵਿਅੰਜਨ ਧੁਨੀਆਂ ਨੇਗੀਆਂ 29। ਜਿਹੜਾ 35 ਹੈ ਜਾਂ 41 ਹੈਗਾ, ਇਹ ਅਸਲ ਦੇ ਵਿੱਚ ਲਿਪੀ ਦੇ ਚਿੰਨ੍ਹ ਨੇਗੇ। ਇਹ 35 ਜਾਂ 41 ਨੇ, ਪਰ ਪੰਜਾਬੀ ਭਾਸ਼ਾ ਦੇ ਵਿੱਚ 29 ਵਿਅੰਜਨ ਨੇ, 10 ਸਵਰ ਨੇ ਤੇ 2 ਅਰਧ ਸਵਰ ਨੇ। ਅਗਲਾ ਸਵਾਲ, ਪੰਜਾਬੀ ਭਾਸ਼ਾ ਵਿੱਚ ਅਰਧ ਸਵਰਾਂ ਦੀ ਗਿਣਤੀ ਦੱਸੋ। ਮੈਂ ਤੁਹਾਨੂੰ ਹੁਣੇ ਹੀ ਦੱਸ ਚੁੱਕਿਆ ਗਾ, 3 2 3 5 2 ਤੇ 9। ਪੰਜਾਬੀ ਭਾਸ਼ਾ ਦੇ ਵਿੱਚ ਅਰਧ ਸਵਰ ਕਿੰਨੇ ਨੇਗੇ? 2। ਕਿਹੜੇ ਕਿਹੜੇ? ਯਈਆ ਤੇ ਵਾਵਾ। ਇਹਨਾਂ ਨੂੰ ਯਈਆ ਤੇ ਵਾਵਾ ਨੂੰ ਅਰਧ ਸਵਰ ਵੀ ਕਿਹਾ ਜਾਂਦਾ ਹੈਗਾ, ਇਹਨਾਂ ਨੂੰ ਅਰਧ ਵਿਅੰਜਨ ਵੀ ਕਿਹਾ ਜਾਂਦਾ। ਕਿਉਂ? ਕਿਉਂਕਿ ਕਈ ਵਾਰ ਇਹ ਸਵਰਾਂ ਦੀ ਭੂਮਿਕਾ ਨਿਭਾਉਣੀ ਸ਼ੁਰੂ ਕਰ ਦਿੰਦੇ ਨੇ ਤੇ ਕਈ ਵਾਰ ਇਹ ਵਿਅੰਜਨਾਂ ਦੀ ਭੂਮਿਕਾ ਨਿਭਾਉਣੀ ਸ਼ੁਰੂ ਕਰ ਦਿੰਦੇ ਨੇ। ਯਈਆ ਤੇ ਵਾਵਾ ਨੂੰ ਅਰਧ ਸਵਰ ਵੀ ਕਿਹਾ ਜਾਂਦਾ ਹੈ, ਅਰਧ ਵਿਅੰਜਨ ਵੀ ਕਿਹਾ ਜਾਂਦਾ ਹੈ ਤੇ ਤੀਸਰੀ ਗੱਲ, ਇਹ ਸਰਕਵੇਂ ਵਿਅੰਜਨ ਵੀ ਕਹਾਉਂਦੇ ਨੇ। ਸਰਕਵੇਂ ਭਾਵ ਵੀ ਸਰਕ ਕੇ ਕਦੇ ਵਿਅੰਜਨਾਂ ਦੀ ਸ਼੍ਰੇਣੀ ਦੇ ਵਿੱਚ ਵਗ ਜਾਂਦੇ ਨੇ, ਕਦੇ ਇਹ ਸਵਰਾਂ ਦੀ ਸ਼੍ਰੇਣੀ ਦੇ ਵਿੱਚ ਵਗ ਜਾਂਦੇ ਨੇ। ਅਗਲਾ ਸਵਾਲ, ਅਜੋਕੀ ਪੰਜਾਬੀ ਭਾਸ਼ਾ ਵਿੱਚ ਕੁੱਲ ਕਿੰਨੇ ਅੱਖਰਾਂ ਨਾਲ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ? 2, 5, 4 ਜਾਂ ਫਿਰ 6। ਪੰਜਾਬੀ ਭਾਸ਼ਾ ਦੇ ਵਿੱਚ 5 ਅੱਖਰਾਂ ਦੇ ਨਾਲ ਕੋਈ ਵੀ ਵਿਅੰਜਨ ਸ਼ੁਰੂ ਨਹੀਂ ਹੁੰਦਾ। ਉਹ 5 ਅੱਖਰ ਕਿਹੜੇ ਕਿਹੜੇ ਨੇਗੇ? ਅੰਗਾ, ਅੰਨ੍ਹਾ, ਹਣਾਣਾ, ਲੱਲੇ ਪੈਰ ਬਿੰਦੀ ਤੇ ਹੜਾੜਾ। ਇਹ 5 ਅੱਖਰ ਪੰਜਾਬੀ ਭਾਸ਼ਾ ਦੇ ਉਹ ਨੇ ਜਿਨ੍ਹਾਂ ਦੇ ਨਾਲ ਕੋਈ ਵੀ ਸ਼ਬਦ ਅਸੀਂ ਸ਼ੁਰੂ ਨਹੀਂ ਕਰ ਸਕਦੇ ਹੈਗੇ। ਦੋਸਤੋ, ਜੇ ਸਾਡੀ ਇਹ ਵਿਆਕਰਨ ਸੀਰੀਜ਼ ਤੇ ਇਹ MCQ ਦੇ ਰਾਹੀਂ ਜਿਹੜੀ ਤੁਹਾਨੂੰ ਵਿਆਕਰਨ ਅਸੀਂ ਕਰਾ ਰਹੇ ਹਾਂ, ਤਾਂ ਪਲੀਜ਼ ਇੱਥੇ ਹੀ ਵੀਡੀਓ ਨੂੰ ਪਾਜ਼ ਕਰਕੇ ਸਾਡੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕੀਤਾ ਜਾਵੇ, ਸ਼ੇਅਰ ਕਮੈਂਟ ਕੀਤੇ ਜਾਣ। ਇਹ ਮੈਂ ਵਿਚਕਾਰ ਇਸ ਕਰਕੇ ਦੱਸ ਰਿਹਾ ਕਿਉਂਕਿ ਤੁਹਾਡਾ ਚੇਤਾ ਥੋੜਾ ਜਿਹਾ ਭੁੱਲਣਾ ਹੈਗਾ, ਇਸ ਕਰਕੇ ਵੀਡੀਓ ਨੂੰ ਪਾਜ਼ ਕਰਕੇ ਪਲੀਜ਼ ਇੱਥੇ ਹੀ ਇਹ ਕੰਮ ਨਿਬੇੜ ਦਿਓ। ਅਗਲਾ ਸਵਾਲ ਅਸੀਂ ਕਰਦੇ ਹਾਂ। ਕਿਹਨਾਂ ਵਿਅੰਜਨ ਧੁਨੀਆਂ ਦੀ ਵਰਤੋਂ ਅਜੋਕੀ ਪੰਜਾਬੀ ਭਾਸ਼ਾ ਵਿੱਚ ਬਹੁਤ ਘਟ ਗਈ ਹੈ? ਅੰਗਾ ਤੇ ਅੰਨ੍ਹਾ, ਹੜਾੜਾ, ਲੱਲੇ ਪੈਰ ਬਿੰਦੀ, ਸੱਸੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਠੱਠਾ ਤੇ ਜੱਜੇ ਪੈਰ ਬਿੰਦੀ। ਅੱਜ ਦੀ ਪੰਜਾਬੀ ਭਾਸ਼ਾ ਦੇ ਵਿੱਚ ਕਿਹੜੀਆਂ ਧੁਨੀਆਂ ਦੀ ਵਰਤੋਂ ਬਹੁਤ ਘਟ ਗਈ ਹੈਗੀ? ਅੰਗਾ ਤੇ ਅੰਨ੍ਹਾ ਦੀ। ਇਹ ਦੋ ਧੁਨੀਆਂ ਨੇ। ਇਹਦੇ ਬਾਰੇ ਸਵਾਲ ਹੁੰਦਾ ਵੀ ਕਿਹੜੀਆਂ ਧੁਨੀਆਂ ਦੀ ਵਰਤੋਂ ਜਾਂ ਕਿਹੜੇ ਵਿਅੰਜਨਾਂ ਦੀ ਵਰਤੋਂ ਪੰਜਾਬੀ ਭਾਸ਼ਾ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਘਟ ਗਈ ਹੈ। ਅੰਗਾ ਕਾਹਦੇ ਵਿੱਚ ਬਦਲ ਗਈ? ਗੱਗੇ ਦੇ ਤੌਰ ਤੇ ਅਸੀਂ ਸਾਰ ਲੈਂਦੇ ਹਾਂ। ਜਿੱਥੇ ਅੰਗਾਂ ਦੀ ਅਸੀਂ ਵਰਤੋਂ ਕਰਨੀ ਸੀ, ਉੱਥੇ ਅਸੀਂ ਗੱਗੇ ਦੀ ਵਰਤੋਂ ਕਰਨੀ ਸ਼ੁਰੂ ਕਰਤੀ। ਜਿੱਥੇ ਅੰਨ੍ਹਾ ਦੀ ਵਰਤੋਂ ਹੁੰਦੀ ਸੀਗੀ, ਉੱਥੇ ਅਸੀਂ ਬਹੁਤੀ ਵਾਰ ਝੱਜੇ ਦੀ ਵਰਤੋਂ ਸ਼ੁਰੂ ਕਰਨੀ ਕਰਤੀ। ਜਿਵੇਂ ਇੰਜ ਸ਼ਬਦ ਲਿਖਦੇ ਹਾਂ, ਪਹਿਲਾਂ ਵਾਲੀਆਂ ਕਿਤਾਬਾਂ ਦੇ ਵਿੱਚ ਇੰਜ ਤੁਹਾਨੂੰ ਅੰਨ੍ਹਾ ਦੇ ਨਾਲ ਲਿਖਿਆ ਮਿਲ ਜੂਗਾ, ਪਰ ਅੱਜ ਕੱਲ੍ਹ ਅਸੀਂ ਇੰਜ ਕਿਵੇਂ ਲਿਖਦੇ ਹਾਂ? ਈੜੀ ਨੂੰ ਸਿਹਾਰੀ, ਉੱਤੇ ਟਿੱਪੀ ਤੇ ਝੱਜਾ। ਇਹ ਸੀਗੇ ਸਾਡੇ ਵਿਆਕਰਨ ਦੇ ਵਿਅੰਜਨਾਂ ਦੇ ਨਾਲ ਸੰਬੰਧਿਤ ਖਾਸ ਕਰਕੇ 30 ਸਵਾਲ, ਤੇ ਕੱਲ ਨੂੰ ਅਸੀਂ ਇੱਕ ਨਵਾਂ ਅਧਿਆਇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।